ਕਰਕੇ ਮੈਂ ਸਮਾਪਤੀ ਕਰਾਂ ਜੇ। ਅਸੀਂ ਅੰਮ੍ਰਿਤ ਛਕਿਆ, ਮਿਨੀਮਮ ਸੱਤ ਬਾਣੀਆਂ ਸਾਡਾ ਨੇਮ ਹੈ, ਮਿਨੀਮਮ। ਮੈਕਸਿਮਮ ਸੁੰਦਰ ਗੁਟਕਾ ਸਾਹਿਬ ਵੀ ਹੋ ਸਕਦਾ ਹੈ ਤੇ ਜਿੰਨੀਆਂ ਮਰਜ਼ੀਆਂ ਬਾਣੀਆਂ ਪੜ੍ਹ ਸਕਦੇ ਹਾਂ। ਸਿੰਘ ਐਸੇ ਵੀ ਨੇ ਜਿਹੜੇ ਰੋਜ਼ ਆਸਾ ਦੀ ਵਾਰ, ਸੁਖਮਨੀ ਸਾਹਿਬ, ਲਾਵਾਂ, ਕੁਚੱਜੀ, ਸੁਚੱਜੀ, ਗੁਣਵੰਤੀ, ਬੜੀਆਂ ਬਾਣੀਆਂ ਪੜ੍ਹਦੇ ਨੇ ਲਗਾਤਾਰ। ਪਰ ਅੰਮ੍ਰਿਤਧਾਰੀ ਨੂੰ ਸੱਤ ਬਾਣੀਆਂ ਕੰਪਲਸਰੀ ਨੇ, ਇਹਦੇ ਵਿੱਚ ਛੂਟ ਨਹੀਂ ਦਿੱਤੀ। ਜੇ ਅਸੀਂ ਢਿੱਲੇ ਹਾਂ ਤੇ ਸਾਡੀ ਵੀਕਨੈਸ ਹੈ, ਵੀਕ ਪੁਆਇੰਟ ਹੈ ਸਾਡਾ। ਸਾਨੂੰ ਅਰਦਾਸ ਕਰਨੀ ਚਾਹੀਦੀ ਹੈ। ਮੇਰੇ ਨਾਲ ਬੈਠਣ ਵਾਲੇ ਕਈ ਐਸੇ ਸਿੰਘ ਨੇ ਜਿਨ੍ਹਾਂ ਦਾ ਪਤਾ ਲੱਗਾ ਹੈ ਕਿ ਨੇਮ ਛੁੱਟਦਾ ਹੈ, ਟੁੱਟਦਾ ਹੈ, ਕਈ ਵਾਰੀ ਨਹੀਂ ਨਿਤਨੇਮ ਅਸੀਂ ਕਰਦੇ। ਮੇਰੀ ਬੇਨਤੀ ਜੇ ਸਾਡਾ ਸਾਰਾ ਵਖਾਵਾ ਇੱਕ ਪਾਸੇ ਹੋ ਜਾਣਾ ਤੇ ਜਦੋਂ ਪੰਜਾਂ ਪਿਆਰਿਆਂ ਨੇ ਪੁੱਛਣਾ, ਮੈਂ ਤੈਨੂੰ ਸੱਤ ਬਾਣੀਆਂ ਦਿੱਤੀਆਂ ਸੀ, ਤੂੰ ਕਿਉਂ ਨਹੀਂ ਪੜ੍ਹਦਾ? ਸੱਤ ਬੇਸ ਹੈ, ਕੁਛ ਬੇਸਿਕ ਹੁੰਦਾ ਹੈ। ਕਿਸੇ ਇਮਾਰਤ ਨੂੰ ਖੜਾ ਕਰਨਾ ਵਾ ਨਾ, ਕਹਿੰਦੇ ਇਹ ਤੋਂ ਜਾ ਇਹ ਤੋਂ ਘੱਟ ਨਾ ਲਾਈਂ ਵਰਨਾ ਥੱਲੇ ਡਿੱਗ ਪਏਗੀ। ਤੇ ਪੰਜਾਂ ਨੇ ਵੀ ਕਿਹਾ ਵੀ ਇਹ ਤੋਂ ਥੱਲੇ ਨਾ ਜਾਈਂ, ਡਿੱਗ ਪਏਗਾ। ਤੇ ਮਹਾਰਾਜ ਕਿਰਪਾ ਕਰੇ, ਬੜੇ ਸੁਚੇਤ ਹੋ ਕੇ ਜੇ ਟੁੱਟਦੀ ਏ ਤੇ ਰੋਵੋ, ਗੁਰੂ ਗ੍ਰੰਥ ਸਾਹਿਬ ਅੱਗੇ ਅਰਦਾਸ ਕਰੀਏ, ਅਸੀਂ ਅਸੀਂ ਰੋਈਏ, ਸਾਡਾ ਨੇਮ ਟੁੱਟਦਾ। ਅਸੀਂ ਰੋਈਏ ਗੁਰੂ ਅੱਗੇ ਕਿ ਸਾਡੀ ਰੱਖ ਲੈ ਪੈਜ, ਸਾਨੂੰ ਅਵੇਸਲਾ ਹੋ ਕੇ ਨਹੀਂ ਤੁਰਨਾ। ਤੇ ਮੈਂ ਇਹ ਵੀ ਬੇਨਤੀ ਕਰਦਾ, ਸਾਰੇ ਬੱਚੇ ਬੈਠੇ ਹੋ ਨਾ, ਮੇਰੀ ਗੱਲ ਮੰਨੋਗੇ? ਆਖੋ ਵਾਹਿਗੁਰੂ। ਮੰਨੋਗੇ ਤਾਂ ਆਖੋ ਵਾਹਿਗੁਰੂ। ਸੱਤ ਬਾਣੀਆਂ ਕੰਠ ਕਰਕੇ ਸੁਣਾਓ ਸਾਰੇ ਮਿਨੀਮਮ। ਕਦੀ ਸਫ਼ਰ ਤੇ ਜਾਂਦੇ, ਦੋ ਦੋ ਦਿਨ ਆਪਾਂ ਟ੍ਰੇਨ ਵਿੱਚ ਰਹਿੰਦੇ, ਨਹੀਂ ਮਿਲਦਾ, ਫੋਨ ਚਾਰਜ ਨਹੀਂ ਹੁੰਦਾ ਕਈ ਵਾਰੀ। ਸੱਤ ਤਾਂ ਕੰਠ ਹੋਣ ਨਾ ਘੱਟ ਤੋਂ ਘੱਟ, ਵੱਧ ਤੋਂ ਵੱਧ ਜਿੰਨੀਆਂ ਮਰਜ਼ੀ ਪੰਜਾਹ ਪੰਜਾਹ ਬਾਣੀਆਂ ਬੱਚੇ ਕੰਠ ਕਰਕੇ ਬੈਠੇ ਜੀ। ਸ਼ੌਂਕ ਪੈਦਾ ਕਰੀਏ। ਮੈਂ ਆਪਣੇ ਆਪ ਨੂੰ ਨਾਲ ਰਲਾਣਾ, ਅਸੀਂ ਸ਼ੌਂਕ ਪੈਦਾ ਕਰੀਏ। ਹੁਣ ਨਹੀਂ ਕੰਠ ਹੁੰਦਾ, ਸ਼ਬਦ ਰੋਜ਼ ਨਵੇਂ ਪੜ੍ਹਦੇ ਆ ਨਾ ਤੇ ਯਾਦ ਹੁੰਦੇ ਆ ਮੈਨੂੰ, ਫਿਰ ਵੀ ਤੁਕ ਵਿਸਰਦੀ ਤਾਂ ਰੱਖ ਲਈਦਾ ਸਾਨੂੰ ਕਿ ਬੇਅੰਤ ਹੈ ਨਾ ਗੁਰੂ। ਪਰ ਕੋਸ਼ਿਸ਼ ਤੇ ਕਰੀਏ, ਜੇ ਟਰਾਈ ਨਹੀਂ ਕਰਾਂਗੇ ਤੇ ਫਿਰ ਕਿੱਦਾਂ ਗੱਲ ਬਣੂਗੀ? ਨਿਤਨੇਮ ਤੇ ਪੂੰਜੀ ਹੈ ਸਿੱਖ ਦੀ। ਮੈਂ ਅਰਦਾਸ ਕਰਨਾ, ਸਾਰੇ ਅਰਦਾਸ ਕਰੀਏ ਅਸੀਂ, ਗੁਰੂ ਗ੍ਰੰਥ ਸਾਹਿਬ ਜੀ ਸੱਚੇ ਪਾਤਸ਼ਾਹ ਸਾਡਾ ਨਿਤਨੇਮ ਨਾ ਟੁੱਟੇ, ਸਾਨੂੰ ਨਿਤਨੇਮ ਸੱਤ ਬਾਣੀਆਂ ਦੇਈ। ਵੈਸੇ ਤਾਂ ਘੰਟੇ ਦੋ ਘੰਟੇ ਵਾਹਿਗੁਰੂ ਕਹਿਣਾ ਚਾਹੀਦਾ, ਮੂਲ ਮੰਤਰ ਕਰਨਾ ਚਾਹੀਦਾ। ਸਾਰਾ ਨਿਤਨੇਮ ਕਹਿ ਰਿਹਾ ਨਾਮ ਜਪ।
ਅਜਾਬ ਸਾਹਿਬ ਨਾਮ ਜਪਿਆ ਸਾਰਾ, ਸੱਚੇ ਪਾਤਸ਼ਾਹ ਕਹਿ ਹੀ ਇਹ ਰਹੇ ਨੇ, ਬੋਲ ਹਰ ਨਾਮ ਸਫਲ ਸਾ ਕਰੀ, ਬੋਲ ਹਰ ਨਾਮ ਸਫਲ ਸਾ ਕਰੀ, ਸੋ ਭਲਕੈ ਉੱਠ। ਆਖੋ ਜੀ, ਸੋ ਭਲਕੈ ਉੱਠ, ਹਰ ਨਾਮ ਤੇ ਆਵੇ, ਗੁਰ ਸਤਿਗੁਰੂ ਕਾ ਜੋ ਸਿੱਖ ਖਾਵੇ, ਸੋ ਭਲਕੇ ਉੱਠ। ਇੱਕ ਹਰਨਾਮ ਧਿਆਨ ਦੀ ਤੇ ਗੱਲ ਛੱਡੋ, ਨਿਤਨੇਮ ਹੀ ਨਹੀਂ, ਫਿਰ ਨਹੀਂ ਗੱਲ ਬਣਨੀ। ਅਸੀਂ ਪੱਕੇ ਤਾਂ ਹੋਵਾਂਗੇ ਜੇ ਨਿਤਨੇਮ ਸਾਡੇ ਕੋਲ ਹੋਏਗਾ। ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ, ਆਪ ਜੀ ਦਾ ਢਾਡੀ ਹੋਣ ਦੇ ਨਾਤੇ, ਨਿਰਗੁਣ ਢਾਡੀ ਹੋਣ ਦੇ ਨਾਤੇ ਮੈਂ ਅਨਾਉਂਸਮੈਂਟ ਕੀਤੀ ਹੈ। ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਦਾ, ਸਭ ਦੀ ਪੈਜ ਰੱਖ ਲਓ ਸੱਚੇ ਪਾਤਸ਼ਾਹ। ਸਾਡੀ ਹਉਮੈ ਨੂੰ ਠੱਲ ਪਾ ਕੇ ਸਾਡੇ ਨੇਮ ਵਧਾਓ, ਆਪਣਾ ਪਿਆਰ ਬਖਸ਼ੋ, ਸਾਨੂੰ ਹਉਮੈ ਨਾ ਆਵੇ। ਆਪ ਜੀ ਨੇ ਕੀਰਤਨ ਕਰਾਇਆ, ਆਪ ਜੀ ਨੇ ਕੀਤਾ, ਆਪ ਜੀ ਦਾ ਕੋਟਾਨ ਕੋਟ ਸ਼ੁਕਰ। ਜੋ ਹਮਰੀ ਵਿਦ ਹੋਤੀ ਮੇਰੇ ਸਤਿਗੁਰਾ,
ਸਾ ਵਿਦ ਤੁਮ ਹਰ ਜਾਨੋ ਆਪੇ। ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਤਾ, ਗੁਰ ਸਤਿਗੁਰ ਸੰਗ ਕਿਰੇ ਹਮ ਥਾਪੇ। ਧੰਨ ਧੰਨ ਗੁਰੂ ਨਾਨਕ ਜਨ ਕੇਰਾ, ਜਿਤ ਮਿਲਿਐ ਚੁਕੇ ਸਭ ਸੋਗ ਸੰਤਾਪੇ।